ਸਤਿ ਸ਼੍ਰੀ ਅਕਾਲ ਜੀ। ਆਓ ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਦੀ ਦੂਜੀ ਪੌੜੀ ਦੀ ਵਿਚਾਰ ਕਰੀਏ।
ਜੀ।
ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੇ ਮਨ ਵਿਸਰਾਮ।
ਪਰਮਾਤਮਾ ਦਾ ਨਾਮ simran ਕਰਨਾ ਹੀ ਸੁੱਖਾਂ ਦੀ ਮਣੀ ਹੈ। ਭਾਵ ਨਾਮ simran ਨਾਲ ਮਨ ਸਦਾ ਹੀ ਖਿੜਾਓ ਵਾਲੀ ਅਵਸਥਾ 'ਚ ਰਹਿੰਦਾ ਹੈ। ਇਹ ਨਾਮ ਗੁਰਮੁਖਾਂ ਦੇ ਮਨ ਹਿਰਦੇ ਵਿੱਚ ਸਦੀਵੀ ਵਸਦਾ ਹੈ।
ਪ੍ਰਭ ਕੇ simran ਗਰਭ ਨ ਬਸੈ, ਪ੍ਰਭ ਕੇ simran ਦੂਖ ਜਮ ਨਸੈ।
simran ਨਾਲ ਜਨਮ ਮਰਨ ਦੇ ਚੱਕਰ ਤੋਂ ਛੁਟਕਾਰਾ ਮਿਲਦਾ ਹੈ ਤੇ ਮੌਤ ਦਾ ਡਰ, ਜਮ ਦਾ ਡਰ ਭੱਜ ਜਾਂਦਾ ਹੈ। ਗਰਭ ਨਾ ਬਸੈ ਦਾ ਮਤਲਬ ਸਿਰਫ ਇਹ ਨਹੀਂ ਕਿ ਮੁੜ ਕੇ ਜਨਮ ਨਹੀਂ ਲੈਣਾ। ਇਸ ਦਾ ਡੂੰਘਾ ਅਰਥ ਹੈ ਜਨਮ ਮਰਨ ਦੇ ਪੂਰੇ ਚੱਕਰ ਤੋਂ, ਉਸ ਬੰਧਨ ਤੋਂ ਆਜ਼ਾਦੀ।
ਤੇ ਜਮ ਉਹ ਸਿਰਫ ਮੌਤ ਨਹੀਂ, ਸਗੋਂ ਮੌਤ ਨਾਲ ਜੁੜਿਆ ਹੋਇਆ ਜਿਹੜਾ ਡਰ ਹੈ, ਜਿਹੜਾ ਕਸ਼ਟ ਹੈ, ਉਹਦਾ ਪ੍ਰਤੀਕ ਹੈ। simran ਉਸ ਡਰ ਤੋਂ, ਉਸ ਮਾਨਸਿਕ ਪੀੜਾ ਤੋਂ ਹੀ ਰਾਹਤ ਦਿੰਦਾ ਹੈ। ਇਹ ਸਿਰਫ ਸਰੀਰਕ ਨਹੀਂ, ਸਗੋਂ ਮਾਨਸਿਕ ਪੱਧਰ ਤੇ ਵੀ ਕਿੰਨਾ ਅਸਰ ਕਰਦਾ ਹੈ।
ਅਗਲੀਆਂ ਤੁਕਾਂ ਨੇ ਪ੍ਰਭ ਕੈ simran ਕਾਲ ਪਰਹਰੈ, ਦੁਸ਼ਮਣ ਟਰੈ।
ਯਾਨੀ simran ਨਾਲ ਮੌਤ ਕਾਲ, ਉਸ ਦਾ ਡਰ ਪਰੇ ਹਟ ਜਾਂਦਾ ਹੈ ਤੇ ਦੁਸ਼ਮਣ ਟਲ ਜਾਂਦੇ ਨੇ। ਕਾਲ ਸਿਰਫ ਮੌਤ ਨਹੀਂ, ਬਲਕਿ ਸਮੇਂ ਦਾ ਬੰਧਨ ਜਾਂ ਮੌਤ ਦਾ ਜਿਹੜਾ ਇੱਕ ਡਰ ਹੁੰਦਾ ਉਹ ਵੀ ਹੈ।
ਤੇ ਦੁਸ਼ਮਣ ਇਹ ਸਿਰਫ ਬਾਹਰਲੇ ਵੈਰੀ ਨਹੀਂ, ਸਾਡੇ ਅੰਦਰ ਦੇ ਦੁਸ਼ਮਣ ਜਿਵੇਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵੀ ਤਾਂ ਦੁਸ਼ਮਣ ਹੀ ਨੇ। ਮਤਲਬ ਅੰਦਰੂਨੀ ਵਿਕਾਰ।
ਸੋ gurbani ਇਸ਼ਾਰਾ ਕਰ ਰਹੀ ਹੈ ਕਿ simran ਦੋਵਾਂ ਤੋਂ ਸੁਰੱਖਿਆ ਦਿੰਦਾ ਹੈ, ਮੌਤ ਦੇ ਡਰ ਤੋਂ ਵੀ ਤੇ ਆਪਣੇ ਅੰਦਰ ਦੇ ਵਿਕਾਰਾਂ ਜਾਂ ਬਾਹਰਲੇ ਵੈਰ ਵਿਰੋਧ ਦੋਵਾਂ ਤੋਂ।
ਫਿਰ ਅੱਗੇ ਜ਼ਿਕਰ ਹੈ ਪ੍ਰਭ ਸਿਮਰਤ ਕਛ ਬਿਗਨ ਨ ਲਾਗੈ, ਅਨਦਿਨ ਜਾਗੈ। ਕੋਈ ਵਿਘਨ ਨਹੀਂ ਪੈਂਦਾ ਤੇ ਉਹ ਅਨਦਿਨ ਯਾਨੀ ਹਰ ਵੇਲੇ ਦਿਨ ਰਾਤ ਜਾਗੇ, ਮਤਲਬ ਸੁਚੇਤ ਰਹਿੰਦੇ ਨੇ ਵਿਕਾਰਾਂ ਤੋਂ।
ਬਿਲਕੁਲ, ਤੇ ਇੱਥੇ ਅਨਦਿਨ ਜਾਗੇ ਮਤਲਬ ਹਮੇਸ਼ਾ ਜਾਗਰੂਕ ਰਹਿਣਾ, ਇਹ ਬਹੁਤ ਹੀ ਅਹਿਮ ਨੁਕਤਾ ਹੈ। simran ਸਿਰਫ ਰੱਟਾ ਲਾਉਣਾ ਨਹੀਂ ਹੈ, ਇਹ ਇੱਕ ਸਕਰਿਯ ਚੇਤਨ ਅਵਸਥਾ ਹੈ। ਜਦੋਂ ਬੰਦਾ ਅੰਦਰੋਂ ਜਾਗਦਾ ਹੁੰਦਾ ਹੈ ਮਾਇਆ ਦੇ ਪ੍ਰਭਾਵ ਤੋਂ, ਵਿਕਾਰਾਂ ਤੋਂ, ਤਾਂ ਉਹ ਗਲਤੀਆਂ ਘੱਟ ਕਰਦਾ ਹੈ, ਤੇ ਜਦੋਂ ਗਲਤੀਆਂ ਘੱਟ ਹੁੰਦੀਆਂ ਨੇ ਤਾਂ ਕੰਮਾਂ ਵਿੱਚ ਵਿਘਨ ਵੀ ਘੱਟ ਪੈਂਦੇ ਨੇ।
ਮਤਲਬ ਜਾਗਰੂਕਤਾ ਹੀ ਰੁਕਾਵਟਾਂ ਨੂੰ ਦੂਰ ਕਰਦੀ ਹੈ।
ਤੇ ਇਸ ਤੋਂ ਬਾਅਦ ਕਿਹਾ ਗਿਆ ਪ੍ਰਭ ਕੇ simran ਭਉ ਨ ਵਿਆਪੈ, ਦੁੱਖ ਨ ਸੰਤਾਪੈ।
simran ਕਰਨ ਵਾਲੇ ਨੂੰ ਡਰ ਭਉ ਲੱਗਦਾ ਹੀ ਨਹੀਂ ਤੇ ਦੁੱਖ ਉਹਨੂੰ ਸਤਾ ਨਹੀਂ ਸਕਦਾ। ਭਉ ਨਾ ਵਿਆਪੇ ਦਾ ਮਤਲਬ ਇਹ ਨਹੀਂ ਕਿ ਜ਼ਿੰਦਗੀ 'ਚ ਡਰਾਉਣੀਆਂ ਸਥਿਤੀਆਂ ਨਹੀਂ ਆਉਣਗੀਆਂ, ਜਾਂ ਦੁੱਖ ਨਾ ਸੰਤਾਪੇ ਦਾ ਮਤਲਬ ਇਹ ਨਹੀਂ ਕਿ ਕਦੇ ਕੋਈ ਤਕਲੀਫ ਨਹੀਂ ਆਏਗੀ।
ਅੱਛਾ।
ਪਰ simran ਨਾਲ, ਪ੍ਰਭੂ ਨਾਲ ਜੁੜਨ ਨਾਲ ਇੱਕ ਅੰਦਰੂਨੀ ਤਾਕਤ ਮਿਲਦੀ ਹੈ, ਇੱਕ ਹਿੰਮਤ। ਡਰ ਤੇ ਦੁੱਖ ਮਨ ਤੇ ਹਾਵੀ ਨਹੀਂ ਹੋ ਪਾਉਂਦੇ, ਉਹਨਾਂ ਦਾ ਅਸਰ ਘਟ ਜਾਂਦਾ ਹੈ, ਬੰਦਾ ਉਹਨਾਂ ਦਾ ਸਾਹਮਣਾ ਸਹਿਜ ਨਾਲ ਕਰ ਲੈਂਦਾ ਹੈ।
ਤੇ ਅਖੀਰ ਵਿੱਚ ਪੌੜੀ ਦਾ ਅੰਤ ਇਸ ਤਰ੍ਹਾਂ ਹੁੰਦਾ ਹੈ, ਪ੍ਰਭ ਕਾ simran ਸਾਧ ਕੈ ਸੰਗ, ਸਰਬ ਨਿਧਾਨ ਨਾਨਕ ਹਰ ਰੰਗ।
ਪ੍ਰਭੂ ਦਾ simran ਸਾਧੂਆਂ ਦੀ ਸੰਗਤ, ਸਾਧ ਕੈ ਸੰਗ ਵਿੱਚ ਕਰਨਾ ਚਾਹੀਦਾ ਹੈ ਤੇ ਸਾਰੇ ਖਜ਼ਾਨੇ ਸਰਬ ਨਿਧਾਨ ਪ੍ਰਭੂ ਦੇ ਪ੍ਰੇਮ ਹਰ ਰੰਗ ਵਿੱਚ ਹੀ ਮਿਲਦੇ ਨੇ। ਚੰਗੀ ਸੰਗਤ ਵਿੱਚ ਰਹਿ ਕੇ ਰੂਹਾਨੀ ਮਾਰਗ ਤੇ ਚੱਲਣਾ ਸੌਖਾ ਹੁੰਦਾ ਹੈ, ਪ੍ਰੇਰਨਾ ਮਿਲਦੀ ਹੈ।
ਸਰਬ ਨਿਧਾਨ, ਇਹ ਸਾਰੇ ਖਜ਼ਾਨੇ ਸਿਰਫ ਦੁਨਿਆਵੀ ਦੌਲਤਾਂ ਨਹੀਂ ਹਨ। ਅਸਲ ਖਜ਼ਾਨਾ ਤਾਂ ਰੂਹਾਨੀ ਦੌਲਤ ਹੈ, ਸ਼ਾਂਤੀ, ਆਨੰਦ, ਗਿਆਨ, ਤੇ ਇਹ ਸਭ ਕੁਝ ਪਰਮਾਤਮਾ ਦੇ ਪ੍ਰੇਮ ਵਿੱਚ, ਉਸ ਦੇ ਰੰਗ ਵਿੱਚ ਰੰਗੇ ਜਾਣ ਨਾਲ ਮਿਲਦਾ ਹੈ।
ਇਹ ਪੌੜੀ ਦੱਸ ਰਹੀ ਹੈ ਕਿ ਨਾਮ simran ਜਨਮ ਮਰਨ ਦੇ ਗੇੜ ਤੋਂ, ਹਰ ਤਰ੍ਹਾਂ ਦੇ ਡਰ ਤੋਂ, ਮੌਤ ਦਾ, ਦੁਸ਼ਮਣਾਂ ਦਾ ਤੇ ਰੁਕਾਵਟਾਂ ਤੋਂ ਸੁਰੱਖਿਆ ਦਿੰਦਾ ਹੈ। ਨਾਲ ਹੀ ਵਿਕਾਰਾਂ ਪ੍ਰਤੀ ਜਾਗਰੂਕ ਰੱਖਦਾ ਹੈ ਤੇ ਦੁੱਖਾਂ ਤੋਂ ਇੱਕ ਕਿਸਮ ਦੀ ਰਾਹਤ ਜਾਂ ਉਹਨਾਂ ਨੂੰ ਸਹਿਣ ਦੀ ਸ਼ਕਤੀ ਦਿੰਦਾ ਹੈ।
ਇਸੀ ਵਿਚਾਰ ਨਾਲ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੌਡਕਾਸਟ ਵਿੱਚ ਫੇਰ ਮਿਲਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।